ਲਹਿਰ ਭਾਈ ਆਹੀ ਹੈ ਯਾਰ, ਅੱਖਾਂ ਦਾ, ਅੱਖੀਆਂ ਦਾ ਪਾਣੀ। ਨਹੀਂ ਯਾਰ, ਐਕਵਾ
ਭਾਈ, ਐਕਵਾ ਵੀ ਰੱਖ ਸਕਦੇ ਆ।
ਐਕਵਾ।
ਬਿਸਲੇਰੀ ਨਾ ਰੱਖ ਦਈਏ, ਐਕਵਾ ਬਿਸਲੇਰੀ ਰੱਖ ਦਈਏ।
ਮੀਜ਼ੂ ਮੀਜ਼ੂ ਜੈਪਨੀਜ਼।
ਪਾਣੀ ਮੇ ਲੱਗ ਗਈ ਆਗ, ਪਾਣੀ ਮੇ ਲੱਗ ਗਈ ਆਗ, ਇਹ ਤਾਂ ਕਿਸੇ ਫਿਲਮ ਦਾ ਲੱਗਦਾ, ਪੁਰਾਣੀ ਫਿਲਮ ਦਾ ਟਾਈਟਲ ਲੱਗਦਾ, ਪਾਣੀ ਮੇ ਲੱਗ ਗਈ ਆਗ ਹੈ। ਲਵ you, ਹਾਂ ਇਹ ਲਵ you ਤਾਂ ਚਲੋ ਤੁਹਾਡੇ ਨਾਲ ਵੈਸੇ ਹੀ ਹਮਾਰਾ ਲਵ you ਹੈ, ਪਰ ਗਾਣੇ ਦਾ ਨਾਮ ਬਤਾਓ ਜੀ। ਅੱਛਾ ਤਾਂ ਇਹ ਡਰਾਮੇ ਨਾ ਕਰੋ ਯਾਰ।
ਜਲਪਰੀ।
River, bro come on, give me some. ਅੱਖਾਂ ਦਾ ਪਾਣੀ, ਟਾਈਟੈਨਿਕ। ਨਹੀਂ ਬ్రో, ਡੋਬਣਾ ਨਹੀਂ ਹੈਗਾ ਜਹਾਜ਼, ਜਹਾਜ਼ ਤੈਰਨਾ ਚਾਹੀਦਾ।
ਭਾਈ, ਜਲਪਰੀ।
ਰਿਵਰ ਜਲ ਪਰੀ ਨਾ ਬ్రో, ਗੈਂਗਸਟਰ ਨਾ ਬ్రో, ਟਿਪ ਟਿਪ ਬਰਸਾ ਪਾਣੀ ਨਾ ਬ్రో, ਪਾਣੀ ਪਾਣੀ ਰੱਖ ਦੇ ਯਾਰ ਨਾਮ।
PNI।
Drop, drop ਵਧੀਆ ਨਾ, ਚਲੋ ਪਾਣੀ ਰੱਖ ਦੇ ਯਾਰ, ਪੀਏ ਪਾਣੀ ਕਿਨਾਰਾ। ਵਾਟਰ ਰੱਖ ਦੇ ਯਾਰ, ਵਾਟਰ ਰੱਖ ਦੇ, ਵਾਟਰ, ਵਾਟਰ ਠੀਕ ਹੈ, ਵਾਟਰ ਪਾਣੀ ਨੂੰ ਵਾਟਰ ਹੀ ਕਹਿੰਦੇ ਆ।
ਵਾਟਰ।
ਜਲ ਪਰੀ ਨਹੀਂ ਰੱਖਣੀ ਮੈਂ, ਫਿਰ ਜਲ ਪਰਾਇਆ ਨਾ।
ਹਾਂਜੀ ਹਾਂਜੀ।
ਪਾਣੀ
ਦੱਸੋ ਜਾ ਕੇ।
ਦੇ ਤੁਪਕੇ, ਨਹੀਂ ਨਹੀਂ ਯਾਰ, ਇਹ ਕਿੱਦਾਂ ਦੇ ਨਾਂ ਦੱਸੀ ਜਾਂਦੇ ਤੁਸੀਂ, ਪਾਣੀ ਦੇ ਤੁਪਕੇ। ਨੇਮ ਲਵ ਡ੍ਰੌਪਸ, ਲਵ ਡ੍ਰੌਪਸ ਵੀ ਵਧੀਆ ਨਾਮ ਆ ਬਾਈ, ਕਿ ਨਹੀਂ?
ਮੈਂ ਕਹਿੰਦਾ ਵਾਟਰ ਹੀ ਰੱਖ ਦਿਓ ਭਾਈ।
ਵਾਟਰ, ਵਾਟਰ ਹੀ ਰੱਖ ਦਈਏ ਗਾਣੇ ਦਾ ਨਾਮ।
ਹਾਂ,
ਗ੍ਰੇਟ ਸਿੰਗਿੰਗ ਬ్రో। ਦਰਿਆ ਨਹੀਂ, ਵਾਟਰ ਰੱਖ ਦਿੰਦੇ ਬਾਈ, ਵਾਟਰ ਬੈਸਟ ਹੈ ਆ, ਠੀਕ ਹੈ। ਇੱਕ ਵਾਟਰ ਬੈਸਟ ਕਹਿਤਾ, ਜੇ ਪੰਜ ਜਣਾਂ ਨੇ ਵਾਟਰ ਬੈਸਟ ਕਹਿਤਾ, ਵਾਟਰ ਰੱਖ ਦੇਣਾ ਗਾਣੇ ਦਾ ਨਾਮ।
ਪੋਸਟਰ ਬਣਾ ਦਾਂਗੇ।
ਹਾਂ ਬਾਈ, ਪੋਸਟਰ ਬਣਾ ਲਓ। ਖੜ੍ਹ ਜਾਓ, ਹਲੇ ਹਲੇ ਪੰਜ ਬੰਦੇ ਨੇ ਨਹੀਂ ਕਿਹਾ, ਖੜ੍ਹ ਜਾਓ, ਇੱਕੋ ਨੇ ਕਿਹਾ।
ਕੱਲਾ W ਪਾ ਕੇ ਰੱਖੋ।
ਵਾਟਰ ਡ੍ਰੌਪਸ, ਵਾਟਰ ਡ੍ਰੌਪਸ ਵੀ ਠੀਕ ਹੈ ਯਾਰ ਉਹਦਾ, ਪਰ ਕੱਲਾ ਵਾਟਰ ਵੀ ਵਧੀਆ ਲੱਗਦਾ ਬਾਈ।
ਦੇਖੋ ਭਾਈ, ਦੇਖੋ।
ਸਾਗਰ, ਸਪਲੈਸ਼ ਨਹੀਂ, ਸਪਲੈਸ਼ ਨਹੀਂ, ਇਹ ਔਖਾ ਹੀ ਲੱਗਦਾ। ਵਿਪਲੈਸ਼ ਇੱਕ ਮੈਂ ਫਿਲਮ ਦੇਖੀ ਸੀ। ਨੋ ਵਾਟਰ ਆ ਬਾਈ ਕਹਿੰਦਾ ਪਾਣੀ ਨਹੀਂ ਰੱਖਣਾ। ਅੱਛਾ ਨਹੀਂ ਰੱਖਦੇ, ਚੱਲ ਬਾਈ ਫਿਰ ਵਾਟਰ ਬੈਸਟ। ਲੈ ਅਗਲਾ ਕਹਿੰਦਾ ਵਾਟਰ ਬੈਸਟ, ਵਾਟਰ ਬੈਸਟ। ਆਹ ਲੈ ਤਿੰਨ ਹੋ ਗਏ ਵਾਟਰ ਬੈਸਟ, ਦੋ ਹੋਰ water. Be water my friend, ਇਹ ਤਾਂ ਬਰੂਸ ਲੀ ਫੇਰ ਲੱਤਾਂ ਮਾਰਦਾ ਹੁਣ ਬਰੂਸ ਲੀ ਢਿੱਡ 'ਚ ਉਹ ਰੇ ਆਪਾਂ ਲਿਖਣਾ। ਕੁਛ ਦੇਸੀ ਜੈਸਾ ਨਾਮ ਰੱਖੋ ਨਾ। तीन तीन हो गए भाई वाटर, अगर दो और वाटर, वाटर ओके, ਚਾਰ, ਇੱਕ ਵਾਟਰ ਹੋਰ ਆ ਗਿਆ, ਕੰਮ ਹੋ ਜਾਣਾ। ਇੱਕ ਕਹਿੰਦਾ ਵਾਟਰ ਨੋ, ਚਲੋ ਠੀਕ ਆ, ਹੱਲੇ ਵੀ ਨਹੀਂ। ਜੇ ਪੰਜ ਵਾਟਰ ਆ ਗਏ then ਫਿਰ ਪੋਸਟਰ ਬਣ ਗਿਆ ਸਮਝੋ। ਵਾਟਰ ਬੈਸਟ, ਓਕੇ ਡਨ ਹੋ ਗਿਆ ਬਾਈ।
Water water.
Water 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 ਬਣਾਓ, ਬਣਾ ਦੋ, ਬਣਾ ਦੋ, ਬਣਾ। ਲੈ ਵੇ ਗਾਣੇ ਦਾ ਨਾਮ ਡਿਸਾਈਡ ਹੋ ਗਿਆ ਵਾਟਰ, ਗੱਲ ਖਤਮ।